ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ ਤੇ ਆਪ ਸਭ ਠੀਕ ਠਾਕ ਹੋਵੋਗੇ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਬਹੁਤ ਹੀ ਵਧੀਆ ਵੀਡੀਓ ਹੈ। ਤੇ ਇਹ ਤੁਹਾਨੂੰ ਦੁਪੱਟਾ ਦਿਖਾਉਣੇ ਆ। ਦੇਖੋ, ਇਹ ਵੈਲ ਦਾ ਦੁਪੱਟਾ ਪੇਂਟ ਕੀਤਾ ਹੋਇਆ। ਦੇਖੋ, ਇਹ ਤੇ ਆਪਾਂ ਪੂਰਾ ਡਬਲ ਬੰਚ ਬਣਾਇਆ ਹੋਇਆ। ਦੇਖੋ, ਇਹਦੇ ਸਾਰੇ ਦੇ ਵਿੱਚ ਆਪਾਂ ਫੁੱਲ ਪਾਏ ਹੈ। ਦੇਖੋ, ਛੋਟੀਆਂ ਬੂਟੀਆਂ ਵੀ ਪਾਈਆਂ, ਵੱਡੇ ਫੁੱਲ ਵੀ ਪਾਏ ਆ, ਆਹ ਇਹ ਵਾਲੇ ਵੀ ਪਾਏ ਆ ਤੇ ਇਹ ਵੀ ਪਾਈਆਂ ਨਿੱਕੀਆਂ ਬੂਟੀਆਂ। ਤੇ ਇਸ ਪਾਸੇ ਵੀ ਆਪਣਾ ਇਹ ਪੂਰਾ ਡਬਲ ਬੰਚ ਹੈ ਫੁੱਲਾਂ ਦਾ। ਦੇਖੋ, ਇਸ ਪਾਸੇ ਆਪਣਾ ਪੂਰਾ ਡਬਲ ਬੰਚ ਹੈ ਤੇ ਇਸ ਪਾਸੇ ਆਪਣਾ ਛੋਟਾ ਬੂਟਾ ਪਾਇਆ ਹੋਇਆ। ਦੇਖੋ, ਤੇ ਇਸੇ ਤਰ੍ਹਾਂ ਹੀ ਆਪਣਾ ਦੂਜੇ ਪਾਸੇ ਵੀ ਆਈ, ਇੱਕ ਪਾਸੇ ਛੋਟਾ ਬੂਟਾ, ਜਿਵੇਂ ਇੱਧਰ ਇਹ ਹੈ, ਜਿਹੜਾ ਇਹ ਹੈ ਇਹਦੇ ਸਾਹਮਣੇ ਵਾਲੇ ਪੱਲੇ ਦੇ ਉੱਤੇ ਵੱਡਾ ਬੰਚ ਹੋਊਗਾ, ਜਿਹੜਾ ਇਹ ਵੱਡਾ ਬੰਚ ਇਹਦੇ ਛੋਟਾ ਹੋਊਗਾ। ਠੀਕ ਹੈ ਜੀ। ਜੇ ਤੁਸੀਂ ਲੈਣਾ, ਇਹ ਫੁੱਲ ਵੈਲ ਦਾ ਦੁਪੱਟਾ ਹੈ ਤੇ ਇਹਦਾ ਰੇਟ ਹੈ 300 ਰੁਪਏ। ਜੇ ਕੋਈ ਲੈਣਾ ਚਾਹੁੰਦਾ ਤਾਂ ਸਾਨੂੰ ਆਰਡਰ ਕਰ ਸਕਦਾ ਹੈ। ਸਾਰਾ ਭਰਿਆ ਹੋਇਆ ਇਹ, ਦੇਖੋ। ਤੇ ਇੱਧਰ ਦੇਖੋ, ਆਹ ਵੇਖ, ਤੁਹਾਨੂੰ ਦਿਖਾ ਦਿੰਦੇ ਆ, ਵੱਡਾ ਬੰਚ ਇੱਧਰ ਹੈ ਤੇ ਦੂਜੇ ਪਾਸੇ ਖੱਬੇ ਸੱਜੇ ਤੇ ਬਣਾਇਆ ਹੋਇਆ। ਤੇ ਇੱਧਰਲੇ ਪਾਸੇ ਅਸੀਂ ਤੁਹਾਨੂੰ ਛੋਟਾ ਬੰਚ ਵੀ ਦਿਖਾਉਂਦੇ ਹਾਂ ਫੁੱਲ। ਦੇਖੋ, ਇਹ ਛੋਟਾ ਫੁੱਲ ਬਣਾਇਆ ਹੋਇਆ ਤੇ ਸਾਰੇ ਦੇ ਵਿੱਚ ਇਹ ਭਰਿਆ ਹੋਇਆ ਦੁਪੱਟਾ ਹੈ ਤੇ ਤੁਸੀਂ ਸਾਥੋਂ ਲੈ ਸਕਦੇ ਹੋ। ਫੁੱਲ ਵੈਲ ਦਾ ਦੁਪੱਟਾ ਹੈ, ਬਾਹਰ ਅੰਦਰ ਵਾਸਤੇ, ਜਿਵੇਂ ਕੋਈ ਗੁਰਦੁਆਰਾ ਸਾਹਿਬ ਜਾਣਾ ਹੋਵੇ ਤੇ ਬਾਹਰ ਅੰਦਰ ਜਾਣਾ ਹੋਵੇ, ਇਹ ਦੁਪੱਟਾ ਲੈ ਸਕਦੇ ਹੋ। ਫੁੱਲ ਵੈਲ ਹੈ ਤੇ ਪੀਚ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਜਿਹੜਾ ਆ ਰਿਹਾ, ਬਸ ਇਸੇ ਤਰ੍ਹਾਂ ਦਾ ਹੀ ਕਲਰ ਹੈ ਇਹ। ਤੇ ਇਹਦਾ ਰੇਟ ਹੈ 300 ਰੁਪਈਆ, ਸਾਥੋਂ ਮੰਗਵਾ ਸਕਦੇ ਹੋ। ਤੇ ਅਗਲਾ ਤੁਹਾਨੂੰ ਸੂਟ ਦਿਖਾਉਂਦੇ ਹਾਂ ਅਸੀਂ। ਇਹ ਹੈਗਾ ਕੋਟਨ ਦਾ ਸੂਟ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਵਧੀਆ ਕੋਟਨ ਦਾ ਸੂਟ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦੇ ਵਿੱਚ। ਤੇ ਗਰਮੀਆਂ ਦੇ ਵਿੱਚ ਪਾਉਣ ਵਾਲਾ ਸੂਟ ਬਹੁਤ ਹੀ ਸੋਹਣਾ। ਤੇ ਇਹ ਸਾਥੋਂ ਲੈ ਸਕਦੇ ਹੋ। ਇਹਦਾ ਰੇਟ ਹੈ ਜੀ 550 ਰੁਪਈਆ, ਬਗੈਰ ਚੁੰਨੀ ਤੋਂ, ਦੁਪੱਟੇ ਤੋਂ ਬਿਨਾਂ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ, ਇਹ ਵੀ ਤੁਸੀਂ ਲੈ ਸਕਦੇ ਹੋ। ਦੂਸਰਾ ਸੂਟ ਤੁਹਾਨੂੰ ਦਿਖਾਉਂਦੇ ਆ। ਇਹ ਵੀ ਪ੍ਰਿੰਟ ਦਾ ਸੂਟ ਹੈ, ਪ੍ਰਿੰਟਦਾਰ, ਗਰਮੀਆਂ 'ਚ ਪਾਉਣ ਵਾਲਾ ਕੈਮਰਿਕ ਕੋਟਨ ਦੇ ਵਿੱਚ ਸੂਟ ਹੈ ਇਹ। ਤੇ ਬਹੁਤ ਹੀ ਸੋਹਣਾ ਇਹਦਾ ਪ੍ਰਿੰਟ ਹੈ ਤੇ ਇਹਦਾ ਰੇਟ ਹੈ 500 ਰੁਪਏ ਆ। ਇਹ ਵੀ ਸਾਥੋਂ ਮੰਗਵਾ ਸਕਦੇ ਹੋ। ਇਹ 'ਚ ਹਰਾ ਕਲਰ ਹੈ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ।
ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਉਦੋਂ ਅੱਗੇ ਸੂਟ ਦਿਖਾਉਣੇ ਆ ਤੁਹਾਨੂੰ। ਇਹ ਵੀ ਕੈਮਰਿਕ ਕੋਟਨ ਦੇ ਵਿੱਚ ਸੂਟ ਹੈ, ਬਹੁਤ ਹੀ ਸੋਹਣਾ ਸੂਟ ਹੈ ਇਹ, ਪੂਰਾ ਸੌਫਟ ਸੂਟ ਹੈ ਗਰਮੀਆਂ ਦੇ ਵਿੱਚ ਪਾਉਣ ਵਾਲਾ। ਤੇ ਜੇ ਤੁਸੀਂ ਇਹ ਸਾਥੋਂ ਵੀ ਘੇਰੇ ਤੇ ਕੱਟ ਵਰਕ ਦੀ ਤਰ੍ਹਾਂ ਕਰਵਾਉਣਾ, ਘੇਰੇ ਤੇ ਜਾਂ ਚਾਕਾਂ ਤੇ, ਤੇ ਉਹ ਅਸੀਂ ਤੁਹਾਨੂੰ 100 ਰੁਪਏ ਦੇ ਵਿੱਚ ਕਰ ਦਿਆਂਗੇ। 500 ਦਾ ਇਹ ਸੂਟ ਹੈ ਤੇ ਉਹ ਕੱਟ ਵਰਕ ਕਰਕੇ ਤੁਹਾਨੂੰ ਇਹ 600 ਦਾ ਸੂਟ ਪਊਗਾ। ਦੇਖੋ, ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਵਧੀਆ ਕੱਪੜਾ ਇਹ ਵੀ, ਮੁਲਾਇਮ ਮੁਲਾਇਮ ਕੱਪੜਾ, ਗਰਮੀਆਂ 'ਚ ਪਾਉਣ ਵਾਲਾ, ਇਹ ਵੀ ਸਟੱਫ ਗਰਮੀਆਂ ਦੇ ਵਿੱਚ ਪਾਉਣ ਵਾਲਾ ਹੈ। ਤੇ ਤੁਸੀਂ ਸਾਨੂੰ ਇਹਦਾ ਆਰਡਰ ਕਰ ਸਕਦੇ ਹੋ। ਇੱਕ ਤੁਹਾਨੂੰ ਅਸੀਂ ਜੋਰਜੱਟ ਦੇ ਵਿੱਚ ਵਿਖਾਉਂਦੇ ਹਾਂ ਸੂਟ। ਦੇਖੋ, ਇਹ ਤੁਹਾਨੂੰ ਅਸੀਂ ਜੋਰਜੱਟ ਦੇ ਵਿੱਚ ਵਿਖਾਉਂਦੇ ਹਾਂ ਸੂਟ ਤੇ ਬਹੁਤ ਹੀ ਸੋਹਣੀ ਕਢਾਈ ਇਹਦੇ ਉੱਤੇ, ਮਸ਼ੀਨ ਵਰਕ ਹੈ ਇਹ। ਦੇਖੋ, ਇਹ ਘੇਰੇ ਦਾ ਡਿਜ਼ਾਈਨ ਹੈ ਤੇ ਇਹਦੀਆਂ ਬਾਹਾਂ ਤੇ ਵੇਹਨੇ ਆ ਵਰਕ ਹੈਗਾ ਕਿ ਨਹੀਂ। ਬਾਹਾਂ ਤੇ ਹੈ ਨਹੀਂ, ਘੇਰੇ ਤੇ ਹੀ ਹੈ ਵਰਕ ਇਹਦੇ। ਦੇਖੋ, ਜੋਰਜੱਟ ਦਾ ਸੂਟ ਹੈ ਤੇ ਇਹ ਹੈਗਾ ਮਹਿੰਦੀ ਕਲਰ ਤੇ ਇਹਦੇ ਨਾਲ ਦੁਪੱਟਾ ਹੈ, ਦੁਪੱਟੇ ਦੇ ਵੀ ਚਾਰੋਂ ਸਾਈਡ ਵਰਕ ਹੈ। ਦੇਖੋ, ਕੰਨੀਆਂ ਕੰਨੀਆਂ ਤੇ ਵਰਕ ਹੈ ਤੇ ਇੱਧਰ ਪੱਲਿਆਂ ਤੇ ਪੀਕੋ ਹੋਇਆ ਹੋਇਆ ਤੇ ਕੰਨੀਆਂ ਤੇ ਦੋਨਾਂ ਤੇ ਵੱਡੀ ਸਾਈਡ ਆ ਜਿਹੜੀ ਉਹ ਵਰਕ ਹੋਇਆ ਹੋਇਆ ਇਹਦੇ ਤੇ ਵਾਈਟ ਕਲਰ ਦਾ ਵਰਕ ਹੈ ਤੇ ਮਹਿੰਦੀ ਕਲਰ ਹੈ ਸੂਟ ਤੇ ਜੋਰਜੱਟ ਦਾ ਹੀ ਦੁਪੱਟਾ ਨਾਲ ਤੇ ਜੋਰਜੱਟ ਦਾ ਹੀ ਸੂਟ ਹੈ। ਇਹ ਤੁਹਾਨੂੰ ਪਊਗਾ 900 ਰੁਪਏ ਦੇ ਵਿੱਚ। ਜੇ ਸਾਥੋਂ ਲੈਣਾ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਤੇ ਜੇ ਤੁਸੀਂ ਕਿਸੇ ਨੇ ਕਢਾਈ ਵੀ ਕਰਵਾਉਣੀ ਹੈ ਸੂਟਾਂ ਤੇ, ਹੋਰ ਪਲੇਨ ਕੱਪੜਾ ਲੈ ਕੇ, ਤੇ ਉਹ 'ਤੇ ਵੀ ਤੁਸੀਂ ਕਰਵਾ ਸਕਦੇ ਹੋ। ਆਪਦਾ ਸਟੱਫ ਭੇਜ ਕੇ ਵੀ ਤੁਸੀਂ ਸਾਥੋਂ ਕਰਵਾ ਸਕਦੇ ਹੋ ਕਢਾਈ। ਜਿਹੜੀ ਵੀ ਕਢਾਈ ਕਹੋਗੇ ਉਹੀ ਤੁਸੀਂ ਕਰਵਾ ਸਕਦੇ ਹੋ ਸਾਥੋਂ ਤੇ ਪੇਂਟ ਵੀ ਕਰਵਾ ਸਕਦੇ ਹੋ। ਦੇਖੋ, ਇਹ 900 ਰੁਪਏ ਦਾ ਸੂਟ ਹੈ, ਮਹਿੰਦੀ ਕਲਰ ਦਾ ਤੇ ਇਹ ਹੈਗਾ ਜੋਰਜੱਟ ਦਾ ਸੂਟ ਤੇ ਜੋਰਜੱਟ ਦਾ ਹੀ ਦੁਪੱਟਾ, ਕੰਨੀਆਂ ਤੇ ਇਹ 'ਤੇ ਵਰਕ ਹੋਇਆ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਆਰਡਰ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ, ਤੇ ਇਹ ਕੈਮਰਿਕ ਕੋਟਨ 'ਚ ਸੂਟ ਹੈ ਤੇ ਇਹ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ, ਸਕਰੀਨਸ਼ਾਟ ਲੈ ਸਕਦੇ ਹੋ। ਇਹ 500 ਰੁਪਏ ਦਾ ਸੂਟ ਹੈ, ਬਹੁਤ ਹੀ ਸੋਹਣਾ ਤੇ ਸੌਫਟ ਬਹੁਤ ਹੈ।
ਤੇ ਇਹ ਵੀ ਕੈਮਰਿਕ ਕੋਟਨ ਦਾ। ਇਹ ਐਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਇਹ ਗ੍ਰੀਨ ਕਲਰ ਵਿੱਚ ਹੈ ਸੂਟ ਤੇ ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਇਹ ਕੱਪੜਾ ਵਧੀਆ ਸੌਫਟ, ਗਰਮੀਆਂ ਦੇ ਵਿੱਚ ਪਾਉਣ ਵਾਲਾ। ਇਹਦਾ ਵੀ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਤੇ ਬਾਕੀ ਸਿਰੇ ਇਹ ਸੂਟ ਹੈ ਤੇ ਇਹਦਾ ਵੀ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ। ਤੇ ਇਹ 550 ਰੁਪਏ ਦਾ ਸੂਟ ਹੈ। ਤੇ ਜੇ ਤੁਸੀਂ ਨਾਲ ਸਲਵਾਰ ਸਾਫ਼ ਲਵਾਉਣੀ ਹੈ ਤਾਂ ਉਹ ਵੀ ਲਾ ਸਕਦੇ ਹੋ, ਲਾ ਦਿਆਂਗੇ। ਕੁੜਤੀ ਇਹ ਲੈਣੀ ਹੋਵੇ ਪ੍ਰਿੰਟਦਾਰ, ਸਲਵਾਰ ਸਾਫ਼ ਲੈਣੀ ਹੋਵੇ ਕਿਸੇ ਵੀ ਕਲਰ ਦੇ ਵਿੱਚ, ਉਹ ਤੁਹਾਨੂੰ ਅਸੀਂ ਲਾ ਕੇ ਤੇ ਇਹ ਸੂਟ ਦੇ ਦਿਆਂਗੇ। ਤੇ ਇੱਕ ਇਹ ਦੁਪੱਟਾ ਜੇ ਲੈਣਾ ਹੋਵੇ, 350 ਰੁਪਏ ਇਹਦਾ ਰੇਟ ਹੈ ਤੇ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਨੂੰ ਕਢਾਈ ਵਾਲੇ ਸੂਟਾਂ ਦਾ, ਪੇਂਟ ਵਾਲੇ ਸੂਟਾਂ ਦਾ ਆਰਡਰ ਕਰੋ, ਦੁਪੱਟੇ ਪੇਂਟ ਕਰਵਾਉਣੇ ਆਰਡਰ ਕਰੋ, ਸਕੀਵੀ ਬਲਾਊਜ, ਜੈਕਟ ਬਣਵਾਉਣੀ ਉਹ ਵੀ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।